ਬੋਲੋ ਬਰਾਮ ਹੈ ਕੋਈ ਗੱਲ ਨਹੀਂ ਭਾਈ ਕੋਈ ਗੱਲ ਨਹੀਂ ਘਬਰਾਣ ਦੀ ਲੋੜ ਨਹੀਂ ਤੁਸੀਂ ਸਿੱਧਾ ਜਾ ਰਹੇ ਹੋ ਭਾਈ ਤੁਹਾਡਾ ਨਾਂ ਕੀ ਸਤੋ ਮੇਰਾ ਨਾਂ ਭਾਈ ਵਿਕਰਮਜੀਤ ਸਿੰਘ ਹੈ ਵਿਕਰਮਜੀਤ ਸਿੰਘ ਜੀ ਹਾਂਜੀ ਮੈਂ ਸਕੂਲ ਦੀ ਬੱਸ ਤੁਸੀਂ ਚਲਾਉਂਦੇ ਹੋ ਹਾਂਜੀ ਭਾਈ ਤੇ ਇੱਕ ਦਾ ਹਾਸਾ ਹੋਇਆ ਕਿਹੜੀ ਜਗ੍ਹਾ ਹੋਇਆ ਜੀ ਕੀ ਹੋਇਆ ਭਾਜੀ ਮੈਂ ਇਧਰੋਂ ਆਉਣਾ ਪਿਆ ਸੀ ਆਪਣੀ ਸਾਈਡ ਤੋਂ ਸਦਾ ਇੱਥੇ ਨਹੀਂ ਲਿਆ ਕੇ ਸਿੱਧਾ ਮੈਨੂੰ ਮਾਰਿਆ ਵੇਟ ਸਿੱਧੀ ਲਿਆ ਕੇ ਵਿੱਚ ਮਾਰੀ ਮੈਂ ਆਪਣਾ ਬਚਾ ਕੇ ਦਿੱਤਾ ਘਰ ਨਹੀਂ ਹੋਇਆ ਜੀ ਤੁਸੀਂ ਕਿਧਰੋਂ ਆ ਰਹੇ ਸੀ ਕਿਧਰ ਮੈਂ ਭਾਜੀ ਇਧਰੋਂ ਆ ਰਿਹਾ ਸੀਗਾ ਇਧਰੋਂ ਆ ਰਿਹਾ ਸੀ ਹਾਰਪਾਲੀ ਸਾਈਡ ਤੋਂ ਅੱਛਾ ਜੀ ਮੈਂ ਜਾਣੇਗਾ ਟਾਂਡੇ ਵਾਲੀ ਸਾਈਡ ਤੋਂ ਅੱਛਾ ਜੀ ਹਾਂ ਜੀ ਇਹ ਗੱਡੀ ਤੁਹਾਡੇ ਸਾਹਮਣੇ ਆ ਗਈ ਹਾਂ ਜੀ ਵੀਰ ਗੱਡੀ ਆ ਕੇ ਸਿੱਧੀ ਭੱਜੀ ਆ ਵੀਰ ਜੀ ਠੀਕ ਹੈ ਜੀ ਹਾਂ ਜੀ ਤੇ ਕੋਈ ਪਾਸਟ ਬੱਚੇ ਵੀ ਸੀਗੇ ਨਹੀਂ ਵੀਰ ਜੀ ਬੱਚੇ ਨਹੀਂ ਸੀ ਕੋਈ ਖਾਲੀ ਬਸਤੀ ਵਿੱਚ ਪਿੱਛੇ ਤ ਇਹੋਂ ਸਿੱਧੀ ਆ ਕੇ ਵਿੱਚ ਮਾਰੀ ਤੁਸੀਂ ਸਾਹਮਣੇ ਹਾਂਜੀ ਤੇ ਤੁਸੀਂ ਇਹ ਸਕੂਲ ਦੀ ਨਿੱਜੀ ਸਕੂਲ ਦੀ ਬੱਸ ਹਾਂਜੀ 22 ਕੈਡਵੇ ਹਿਮਾਚਲਪ੍ਰਦੇਸ਼ ਹਿਮਾਚਲ ਦੀ ਗੱਡੀ ਹੈ ਪਰ ਤਰਤੀਬ ਹੋ ਜਾਣ ਜਨਾਂ ਦੀ ਗੱਡੀ ਹੈ ਹਾਂਜੀ ਠੀਕ ਆ ਜੀ ਬੱਸ ਤੁਸੀਂ ਚਲਾ ਰਹੇ ਸੀ ਨਾ ਹਾਂਜੀ ਠੀਕ ਆ ਜੀ ਤੁਹਾਡੇ ਤਾਂ ਨਹੀਂ ਕੋਈ ਸੜ ਚੋੜ ਲੱਗੀ ਨਹੀਂ ਨਹੀਂ ਮੇਰੇ ਨਹੀਂ ਲੱਗੀ ਜੀ ਦੁਕਾਨ ਤੁਹਾਡਾ ਕੀ ਨਾਮ ਭਾਜੀ ਮੇਰਾ ਨਾਮ ਜਸਕਰਨ ਸਿੰਘ ਹੈ ਭਾਜੀ ਇਹ ਕਿਹੜੀ ਜਗ੍ਹਾ ਐਕਸੀਡੈਂਟ ਹੋਇਆ ਜੀ ਇਹ ਸਿਕਰੀ ਹੋਇਆ ਭਾਜੀ ਸਿਕਰੀ ਤੁਸੀਂ ਮੌਕੇ ਤੇ ਹੈਗੇ ਸੀ ਤਾਂ ਐਕਸੀਡੈਂਟ ਹੋਇਆ ਨਹੀਂ ਮੌਕੇ ਤੇ ਨਹੀਂ ਤੇ ਆਪਾਂ ਹੁਣੇ ਆਏ ਆਪਣੇ ਵੀਰ ਦੀ ਗੱਡੀ ਤੇ ਉਹ ਮਾਤਾ ਨੂੰ ਦਵਾਈ ਦਿਵਾਉਣ ਲੈ ਕੇ ਆਇਆ ਸੀ ਅੱਛਾ ਜੀ ਉਹ ਦਵਾਈਆਂ ਲੈ ਕੇ ਗੱਡੀ ਐਨ ਨੂੰ ਲੈ ਆ ਅੱਛਾ ਜੀ ਉਹ ਦੁਕਾਨ ਤੇ ਲੱਗਾ ਸੀ ਮੰਗੂ ਦੀ ਦੁਕਾਨ ਦੇ ਸਰਾ ਦੇ ਅੱਛਾ ਜੀ ਉਹ ਐਕਸੀਡੈਂਟ ਹੋ ਗਿਆ ਤਾਂ ਕਰਕੇ ਜੀ ਉਹਨੂੰ ਕਾਰ ਚਾਲਕ ਕੀ ਕੰਮ ਕਰਦੇ ਸੀ ਇਹ ਦੁਕਾਨ ਤੇ ਲੱਗਾ ਸੀ ਜੀ ਕਰਿਆਨੇ ਦੀ ਦੇ ਮੰਗੂਆਂ ਸਰਾ ਦੇ ਦੁਕਾਨ ਤੇ ਗੱਡੀ ਉਹਨਾਂ ਦੇ ਮਾਲਕਾਂ ਦੀ ਆ ਹਾਂਜੀ ਉਹਨਾਂ ਦੇ ਮਾਲਕਾਂ ਦੀ ਗੱਡੀ ਬੀਰ ਦੇ ਸੱਟ ਲੱਗੀ ਆ ਸਿਰ ਤੇ ਕਾਫੀ ਜੀ ਅੱਛਾ ਜੀ ਐਂਬੂਲੈਂਸ ਆ ਗਈ ਜੀ ਮੌਕੇ ਤੇ ਨਹੀਂ ਐਂਬੂਲੈਂਸ ਨਹੀਂ ਬੀਰ ਗੱਡੀ ਚ ਲੈ ਕੇ ਗਿਆ ਜੀ ਕੋਈ ਨਹੀਂ ਐਂਬੂਲੈਂਸ ਦਾ ਲੱਗਦਾ ਜੀ ਐਂਬੂਲੈਂਸ ਦਾ ਕੋਈ ਨੰਬਰ ਨਹੀਂ ਲੱਗਿਆ ਲਾਇਆ ਫੋਨ ਹੈ 108 ਆਉਂਦੀ ਵੀ ਸੀ ਪਿੱਛੇ ਉਹ ਮਤਲਬ ਪਤਾ ਨਹੀਂ ਕਿੱਧਰ ਚਲ ਗਈ ਤੇ ਬੀਰ ਇੱਕ ਗੱਡੀ ਚ ਲੈ ਕੇ ਗਿਆ ਵਰਨਾ ਜੀ ਟੀ ਹੋਏ ਭਾਜੀ ਠੀਕ ਹੈ ਜੀ ਹਾਲੇ ਤੱਕ ਕੋਈ ਐਂਬੂਲੈਂਸ ਨਹੀਂ ਆਈ ਨਹੀਂ ਜੀ ਕੋਈ ਐਂਬੂਲੈਂਸ ਨਹੀਂ ਆਈ ਕੋਈ ਪ੍ਰਸ਼ਾਸਨ ਨਹੀਂ ਆਇਆ ਜੀ ਫੋਨ ਕੀਤਾ ਸੀ ਤੁਸੀਂ ਹਾਂ ਜੀ ਫੋਨ ਕੀਤਾ ਸੀ ਠੀਕ ਹੈ ਜੀ ਕੋਈ ਨਹੀਂ ਭਾਜੀ ਫੋਨ ਲੱਗਦਾ ਹੀ ਨਹੀਂ ਕਿੰਨੇ ਜਣੇ ਸੀਗੇ ਜੀ ਗੱ ਮਦਦ ਕਰਨ ਲਈ ਰੁਕੇ ਸੀ ਹਾਂਜੀ ਭਾਜੀ ਮੁੰਡੇ ਨੂੰ ਕੱਢਿਆ ਵਿੱਚੋਂ ਅੱਛਾ ਜੀ ਤੇ ਮੁੰਡੇ ਦੇ ਵਿਚਾਰੇ ਦੇ ਸਿਰ 'ਚ ਸੱਟ ਲੱਗੀ ਆ ਤੇ ਪਰ ਨਾ ਆਪਾਂ 108 ਤੇ ਵੀ ਲਾ ਕੇ ਦੇਖ ਲਿਆ ਫੋਨ ਹੂੰ 112 ਤੇ ਵੀ ਲਾ ਕੇ ਦੇਖ ਲਿਆ ਉਹਨਾਂ ਦੇ ਟੂ ਟੂ ਹੋ ਕੇ ਬੰਦ ਹੋ ਜਾਂਦਾ ਜੀ ਫੋਨ ਲੱਗਦਾ ਹੀ ਨਹੀਂ ਜੀ ਤਾਂ ਕੀ ਕਰਨਾ ਇਦਾਂ ਦਾ ਐਂਬੂਲੈਂਸ ਮੌਕੇ ਤੇ ਕੋਈ ਨਹੀਂ ਪਹੁੰਚੀ ਹੁਣ ਆਪ ਗੱਡੀ 'ਚ ਬੰਦਾ ਕੋਈ ਬੇਚਾਰਾ ਭਲਾ ਕਰਨ ਹੋ ਗਿਆ ਜਿਹੜਾ ਲੈ ਕੇ ਗਿਆ ਉਹ ਲੈ ਕੇ ਗਿਆ ਜੀ ਗੱਡੀ ਠੀਕ ਹੈ ਜੀ ਨੁਕਸਾਨ ਕਿੰਨਾ ਕੁ ਦੇਖਿਆ ਤੁਸੀਂ ਬਾਈ ਮੁੰਡੇ ਦਾ ਸਿਰ ਗੱਡੀ ਦਾ ਡੈਮੇਜ ਆ ਜੀ ਪੂਰੀ ਮੁੰਡੇ ਦੇ ਸਿਰ ਤੇ ਸੱਟਾਂ ਲੱਗੀਆਂ ਕੱਚ ਪਿਆ ਮੂੰਹ ਤੇ ਜ਼ਿਆਦਾ ਇਕੱਲਾ ਹੀ ਸੀਗਾ ਕਿ ਨਾਲ ਕੋਈ ਕੱਲਾ ਹੀ ਸੀਗਾ ਜੀ ਇਕੱਲਾ ਹੀ ਅੱਛਾ ਜੀ ਹਾਂਜੀ ਤੇ ਇਹ ਸਕੂਲ ਬੱਸ ਵਿੱਚ ਵਜਾ ਹਾਂਜੀ ਸਕੂਲ ਬੱਸ ਵਿੱਚ ਠੀਕ ਹੈ ਜੀ ਕੋਈ ਹੋਰ ਵੀ ਨਾਲ ਹੈ ਨਹੀਂ ਸੀ ਨਹੀਂ ਕੋਈ ਨਹੀਂ ਨਾਲ ਸੀ ਘਰ ਬੱਸ ਵਾਲਾ ਇੱਥੇ ਹੀ ਆ ਜੀ ਜੀ ਤੇ ਬੱਸ ਚਾਲਕ ਤੇ ਵੀ ਲੱਗੀ ਹੋ ਸਕਦੀ ਨਹੀਂ ਭਾਜੀ ਬਚਾਅ ਹੋ ਗਿਆ ਮੁੰਡਾ ਆਫਸਾਈਡ ਆ ਗਿਆ ਪਤਾ ਨਹੀਂ ਜਾ ਉਹ ਟੇਕਣ ਲੱਗਾ ਕੀ ਹੋਇਆ ਜੀ